ਤੇ ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਈਏ ਆਪਾਂ ਵੀ ਇੱਕ ਸਾਲ ਤੇ ਜਰਮਨ 'ਚ ਵੀ ਲੱਗਦਾ ਹੈ। ਇਹ ਤਾਂ ਹੈ ਨਹੀਂ ਵੀ ਕੁਝ ਘੋਲ ਕੇ ਪਾ ਦਿੰਦੇ ਨੇ, ਆਪਾਂ ਇੱਥੇ ਆ ਗਏ 10 ਦਿਨਾਂ 'ਚ ਸਿੱਖ ਜਾਵਾਂਗੇ। ਸਾਡੇ ਮਾਂ ਪਿਓ ਗਾਹਾਂ ਇਦਾਂ ਦੇ ਇਹੋ ਜਿਹੇ ਨੇ, ਉਹ ਵੀ ਕਹਿੰਦੇ ਨੇ ਕੋਈ ਨਹੀਂ, ਸਾਡਾ ਬੱਚਾ ਜਰਮਨ ਜਾ ਕੇ ਲੈਂਗੂਏਜ ਸਿੱਖ ਲੂਗਾ। ਉਹ ਤੇ ਵੀ ਦੋ ਚਾਰ ਤੁਸੀਂ ਦੱਸ ਸਕਦੇ ਹੋ ਤਾਂ ਜ਼ਰੂਰ ਦੱਸੋ ਇਹਨਾਂ ਨੂੰ ਵੀ ਕਿੰਨੀ ਕੁ ਡਿਫੀਕਲਟ ਲੈਂਗੂਏਜ ਆ, ਤੇ ਤੁਹਾਨੂੰ ਉਰੇ 1 ਸਾਲ ਤੋਂ ਉੱਪਰ ਹੋ ਗਿਆ ਰਹਿੰਦਿਆਂ ਨੂੰ, ਤੇ ਤੁਸੀਂ ਆਪ ਵੀ ਕਿੰਨੀ ਕੁ ਸਿੱਖੀ ਆ, ਵੀ ਕੀ ਤੁਹਾਨੂੰ ਲੱਗਦਾ, ਤੁਸੀਂ ਕੀ ਕਹਿਣਾ ਚਾਹੋਗੇ ਲੈਂਗੂਏਜ ਨੂੰ ਲੈ ਕੇ ਸਪੈਸ਼ਲੀ ਉਹ?
ਹਾਂਜੀ, ਅਗਰ ਗੱਲ ਕੀਤੀ ਜਾਵੇ ਲੈਂਗੁਏਜ ਦੀ ਤਾਂ ਲੈਂਗੁਏਜ ਆਪਾਂ ਪਹਿਲਾਂ ਹੀ ਦੱਸਿਆ ਤੁਹਾਨੂੰ ਵੀ ਪਬਲਿਕ ਯੂਨੀਵਰਸਿਟੀਆਂ 'ਚ ਤਾਂ ਤੁਸੀਂ ਐਡਮਿਸ਼ਨ ਤੁਹਾਨੂੰ ਤਾਂ ਹੀ ਮਿਲੂਗਾ, ਫ੍ਰੀ ਦੀ ਐਜੂਕੇਸ਼ਨ ਤਾਂ ਹੀ ਮਿਲੂਗੀ, ਕਿਉਂਕਿ ਇੱਥੇ ਸਭ ਕੁਝ ਸਰਕਾਰੀ ਹੈ, ਇੱਥੇ ਪ੍ਰਾਈਵੇਟਾਈਜੇਸ਼ਨ ਨਹੀਂ ਹੈ। ਜਿਸਲੇ ਸਰਕਾਰੀ 'ਚ ਤੁਸੀਂ ਜਾਓਗੇ ਤਾਂ ਇੱਥੇ ਹਰ ਇੱਕ ਕੰਮ ਜਿਹੜਾ ਉਹ ਲੈਂਗੁਏਜ ਦੇ ਵਿੱਚ ਹੀ ਹੁੰਦਾ ਹੈ। ਆਪਣੀ ਲੈਂਗੁਏਜ ਨੂੰ ਬਹੁਤ ਹੀ ਜ਼ਿਆਦਾ ਪ੍ਰੈਫਰੈਂਸ ਇਹ ਦਿੰਦੇ ਹੈ ਔਰ ਉਹਦੇ ਵੀ ਸਟੈਪ ਹੈ, A1 ਆ, 2 ਹੈ, ਫਿਰ B1, B2, ਔਰ ਉਹ ਜਿੱਦਾਂ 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 ਲੈਵਲ ਵੱਧਦਾ ਹੈ, ਉੱਦਾਂ ਉੱਦਾਂ ਉਹ ਲੈਵਲ ਜਿਹੜਾ ਹੈ ਕਠਿਨ ਹੁੰਦਾ ਜਾਂਦਾ ਹੈ। ਔਰ ਸਾਨੂੰ ਉਹ ਲੈਵਲ ਸਿੱਖਣ ਨੂੰ, ਈਵਨ ਅਸੀਂ ਜਰਮਨ 'ਚ ਰਹਿੰਦੇ ਹਾਂ, ਹੱਲੇ ਵੀ ਅਸੀਂ ਜਿਹੜਾ ਹੈ ਮਾੜਾ ਮੋਟਾ ਸਮਝ ਲਈਦਾ, ਬੋਲ ਲਈਦਾ, ਮਗਰ ਇੰਨਾ ਕਲੀਅਰ ਨਹੀਂ ਬੋਲ ਪਾਉਂਦੇ। ਔਰ ਇੱਥੇ ਜਿਹੜੇ ਲੈਂਗੁਏਜ ਦੇ ਕੋਰਸ ਹੈ, ਉਹਦੇ ਲਈ ਆਪਾਂ ਹਰ ਮਹੀਨੇ 300, 500 ਯੂਰੋ ਜਿਹੜਾ ਹੈ ਖਰਚ ਕਰਦੇ ਹਾਂ। ਸਭ ਤੋਂ ਵਧੀਆ ਗੱਲ ਹੈ ਕਿ ਬੱਚਾ ਅੱਖਾਂ ਦੇ ਸਾਹਮਣੇ ਆਪਣੇ ਘਰ ਦਾ ਰਹਿ ਕੇ, ਆਪਣੇ ਉੱਥੇ 2 ਸਾਲ ਲਗਾ ਕੇ ਲੈਂਗੁਏਜ ਸਿੱਖ ਲੇ, ਫਿਰ ਇੱਥੇ ਆਵੇ, ਕੋਈ ਪ੍ਰੋਬਲਮ ਹੀ ਨਹੀਂ, ਕੋਈ ਨਹੀਂ ਹੈ।